ਹਾਂਜੀ, ਅੱਜ ਆਪਾਂ ਕਰਾਂਗੇ ਸਟ੍ਰੇਟ ਸਲਵਾਰ ਦੀ ਸਿਲਾਈ ਤੇ ਆਪਾਂ ਸਭ ਤੋਂ ਪਹਿਲਾਂ ਬੈਲਟ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਓ ਤੇ ਤਾਂ ਕਿ ਤੁਹਾਨੂੰ ਸਾਰਾ ਪਤਾ ਲੱਗ ਜਾਵੇ ਕਿ ਆਪਾਂ ਜਿਹੜੀ ਸਟ੍ਰੇਟ ਸਲਵਾਰ ਦੇ ਵਲ ਕਿਵੇਂ ਪਾਉਣੇ ਆ, ਵੱਡਾ ਵਲ ਆਪਾਂ ਕਿਹੜਾ ਪਾਉਣਾ ਹੁੰਦਾ ਤੇ ਇਹ ਆਪਾਂ ਕਾਟ ਪਾ ਕੇ ਮੂਹਰੋਂ ਬਣਾਈ ਹੁੰਦੀ ਹੈ। ਤੇ ਆਪਾਂ ਸਭ ਤੋਂ ਪਹਿਲਾਂ ਝੋਲੀਆਂ ਸਿਉਂ ਲੈਣੀਆਂ ਇਹਦੀਆਂ, ਹੋਰ ਆਪਾਂ ਕੋਈ ਸਿਲਾਈ ਨਹੀਂ ਹੁੰਦੀ ਇਹਦੀ। ਝੋਲੀਆਂ ਸਿਉਂ ਕੇ ਆਪਾਂ ਬੈਕ ਵਾਲੇ ਵਾਲ ਇਸ ਤਰ੍ਹਾਂ ਪਾ ਲੈਣੇ ਆ ਤੇ ਬੈਲਟ ਆਪਾਂ ਨੇ ਦੋ ਸਿਲਾਈ ਲਾ ਕੇ ਰੈਡੀ ਕਰ ਲਈ ਹੈ ਦੋਨੇ ਸਾਈਡਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੇ ਇਹਦੇ ਬੈਕ ਵਾਲੇ ਵਾਲ ਪਾਏ ਆ, ਇਹਦੇ ਆਪਾਂ ਦੂਹਰਾ ਕਰ ਲਾਂਗੇ ਇਹਨੂੰ ਵੀ, ਠੀਕ ਹੈ। ਇਸ ਤਰ੍ਹਾਂ ਆਪਾਂ ਦੂਹਰਾ ਕਰਕੇ ਰੱਖ ਲੈਣਾ ਤੇ ਫਿਰ ਆਪਾਂ ਨੇ ਜਿਹੜੀ ਬੈਲਟ ਹੈ ਇਹਨੂੰ ਵੀ ਦੂਹਰੀ ਕਰ ਲੈਣਾ। ਦੂਹਰੀ ਕਰਕੇ ਆਪਾਂ ਨੇ ਸਿਉਣ ਲਈ ਸਿਉਣ ਵਾਲਾ ਪਾਸਾ ਰੱਖ ਕੇ ਤੇ ਇੱਥੇ ਆਪਾਂ ਲਾ ਲਾਂਗੇ ਕੱਟ, ਠੀਕ ਹੈ। ਇੱਥੇ ਕੱਟ ਲਾ ਕੇ ਤੇ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਤੁਹਾਨੂੰ ਦਿਖਾਉਣੇ ਆ। ਇੱਦਾਂ ਆਪਾਂ ਬੈਲਟ ਰੱਖ ਲੈਣੀ ਉੱਪਰ ਤੇ ਇੱਥੇ ਆਪਾਂ ਜਿਹੜਾ ਨਿਸ਼ਾਨ ਲਾ ਲੈਣਾ ਤੇ ਚਾਰ ਉਂਗਲ ਛੱਡ ਕੇ ਇੱਕ ਨਿਸ਼ਾਨ ਹੋਰ ਲਾ ਲੈਣਾ, ਠੀਕ ਹੈ। ਇੱਥੋਂ ਤੱਕ ਆਪਣੇ ਜਿਹੜੇ ਵਾਲ ਆਉਣੇ ਚਾਹੀਦੇ ਆ, ਜਿਹੜਾ ਆਪਣਾ ਚਾਰ ਉਂਗਲ ਛੱਡ ਕੇ ਲਾਇਆ ਨਾ ਨਿਸ਼ਾਨ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਵਾਲ ਸ਼ੁਰੂ ਕਰਨੇ ਆ। ਇੰਚ ਛੱਡ ਲੈਣਾ ਆਪਾਂ ਮੂਹਰੋਂ, ਇੰਚ ਛੱਡ ਕੇ ਵਾਲ ਪਾਉਣਾ ਤੇ ਆਪਾਂ ਫੇਰ ਇਹਦਾ ਫੇਰ ਇੱਥੋਂ ਵਾਲ ਚੱਕਣਾ, ਠੀਕ ਹੈ। ਤੇ ਆਪਾਂ ਵਲ ਦੇ ਉੱਪਰ ਵਲ ਨਹੀਂ ਰੱਖਣਾ ਜਿਵੇਂ ਦੂਜੀ ਸਲਵਾਰ ਦਾ ਰੱਖਦੇ ਹਾਂ। ਤੇ ਇਹ ਆਪਾਂ ਥੋੜ੍ਹੇ ਜਿਹੇ ਵਲ, ਜਿੱਥੇ ਵਲ ਖਤਮ ਹੁੰਦਾ ਉਦੋਂ ਪਿੱਛੇ ਹੀ ਰੱਖਣੇ ਹੁੰਦੇ ਵਲ ਆਈ, ਠੀਕ ਹੈ। ਤੇ ਇੱਦਾਂ ਆਪਾਂ ਨੇ ਵਲ ਪਾਈ ਜਾਣੇ ਆ ਤੇ ਬੈਲਟ ਦੇ ਹਿਸਾਬ ਨਾਲ ਆਪਾਂ ਉੱਧਰਲੀ ਸਾਈਡ ਬੈਲਟ ਰੱਖ ਲਈ ਹੈ, ਕਿਉਂਕਿ ਆਪਣਾ ਜਿਹੜਾ ਵਿਚਾਲੇ ਝੋਲੀ ਵਾਲੀ ਸਿਉਣ ਤੋਂ ਲਾ ਕੇ ਬੈਲਟ ਰੱਖ ਕੇ ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਮਿਣ ਸਕਦੇ ਹਾਂ। ਹੁਣ ਆਪਣਾ ਆ ਗਿਆ ਇਹ ਕਾਟ ਵਾਲਾ, ਠੀਕ ਹੈ। ਇੱਥੇ ਆਪਾਂ ਥੋੜ੍ਹਾ ਛੋਟਾ ਵਲ ਪਾਤਾ ਤੇ ਇਹ ਵਲ ਜਿਹੜਾ ਆਪਾਂ ਪੂਰਾ ਵੱਡਾ ਪੂਰਾ ਚੱਕਾਂਗੇ। ਤੇ ਇੱਥੋਂ ਆਪਣੇ ਜਿਵੇਂ ਹੈਗੀ ਕਾਟ ਉਵੇਂ ਉਵੇਂ ਸਿਉਣ ਲਿਆਉਣੀ, ਆਪਾਂ ਕੱਪੜਾ ਜ਼ਿਆਦਾ ਤਾਂ ਨਹੀਂ ਕੱਢਣਾ, ਠੀਕ ਹੈ। ਤੇ ਜਿਹੜਾ ਆਪਣਾ ਵਿਚਾਲੜਾ ਕਰੀਜ਼ ਵਾਲਾ ਵਾਲ ਆ, ਉਸ ਤੋਂ ਗਾਂਹ ਆਪਾਂ ਦੋ ਤਿੰਨ ਵਾਲ ਪਾਵਾਂਗੇ, ਦੋ ਪੈਂਦੇ ਕਿਸੇ ਦੇ ਜਾਂ ਤਿੰਨ, ਬਸ ਇਸ ਤੋਂ ਬਾਅਦ ਜ਼ਿਆਦਾ ਵਾਲ ਨਹੀਂ ਪੈਂਦੇ। ਤੇ ਹੁਣ ਆਪਾਂ ਜਿਹੜੀ ਇਹਦੀ ਦੂਸਰੀ ਸਾਈਡ ਵਾਲ ਪਾਵਾਂਗੇ ਤੇ ਇੱਧਰਲੀ ਸਾਈਡ ਆਪਾਂ ਇਹ ਬੈਲਟ ਰੱਖ ਲਾਂਗੇ, ਠੀਕ ਹੈ। ਇੱਦਾਂ ਆਪਾਂ ਨੇ ਰੱਖ ਲੈਣੀ ਨਾਲ ਬੈਲਟ ਤੇ ਆਪਾਂ ਨਾਲ ਦੀ ਨਾਲ ਫਿਰ ਮਿਣ ਸਕਦੇ ਹਾਂ, ਠੀਕ ਹੈ। ਇੱਥੋਂ ਆਪਾਂ ਸ਼ੁਰੂ ਕਰ ਲੈਣਾ ਇੰਚ ਛੱਡ ਕੇ ਤੇ ਹੁਣ ਆਪਾਂ ਇਹਨੂੰ ਅੱਗੇ ਸਿਲਾਈ ਲਾਈ ਜਾਣੀ ਹੈ, ਇੱਦਾਂ ਇੱਦਾਂ ਹੀ ਵਲ ਪਾਈ ਜਾਣੇ ਹੈ, ਠੀਕ ਹੈ। ਤੇ ਆਪਾਂ ਜਿਹੜਾ ਜਿਹੜਾ ਕਾਟ ਵਾਲਾ ਵਲ ਉਹ ਤੁਸੀਂ ਜ਼ਰੂਰ ਧਿਆਨ ਰੱਖਣਾ, ਕਰੀਜ਼ ਵਾਲਾ ਵਲ ਜਿਹੜਾ ਜਿੱਥੇ ਕਾਟ ਬਣਾਈ ਹੁੰਦੀ ਆਪਣੀ, ਤੇ ਕੱਪੜਾ ਆਪਾਂ ਓਨਾ ਹੀ ਵਿੱਚ ਦੇਣਾ, ਠੀਕ ਹੈ ਨਾ। ਹੁਣ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਵਲ ਪਾਉਣੇ ਆ ਉਸ ਤੋਂ ਪਿੱਛੇ ਹੀ ਦੂਸਰਾ ਵਲ ਪਾਉਣੇ ਆ, ਠੀਕ ਹੈ ਨਾ। ਹੁਣ ਆਪਾਂ ਇਹ ਵਲ ਪਾਇਆ ਤੇ ਹੁਣ ਆਪਣਾ ਜਿਹੜਾ ਕੱਪੜਾ ਓਨਾ ਓਨਾ ਹੀ ਆਪਾਂ ਨੇ ਇੱਧਰਲੀ ਸਾਈਡ ਛੱਡਣਾ। ਇਹ ਆਪਣਾ ਕਰੀਜ਼ ਵਾਲਾ ਵਲ ਹੈ, ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਵੱਡਾ ਚੱਕ ਕੇ ਵੱਡਾ ਪਾਉਣਾ ਤੇ ਇਦੋਂ ਅੱਗੇ ਬਣੇ ਆਪਣੇ ਦੋ ਵਲ ਪੈਣਗੇ ਜਾਂ ਦੋ ਜਾਂ ਬਸ ਤਿੰਨ ਆਪਾਂ ਮਿਣ ਲੈਣੇ ਆ, ਠੀਕ ਹੈ ਨਾ। ਤੇ ਆਹ ਆਪਣਾ ਟੱਕ ਜਿਹੜਾ ਇੱਧਰਲਾ ਬੈਕ ਵਾਲਾ, ਜਿੱਥੋਂ ਤੱਕ ਆਪਣਾ ਚਾਰ ਉਂਗਲਾਂ ਛੱਡ ਕੇ ਨਿਸ਼ਾਨ ਲੱਗਣਾ, ਆਪਾਂ ਉੱਥੋਂ ਤੱਕ ਵਲ ਪਾਉਣੇ ਆ ਬਸ, ਠੀਕ ਹੈ। ਤੇ ਇੱਦਾਂ ਆਪਣੀ ਜਿਹੜੀ ਬੈਲਟ ਫਿਰ ਪੂਰੀ ਆ ਜਾਣੀ ਹੈ।
ਠੀਕ ਹੈ ਜੀ। ਹੁਣ ਇਸ ਤਰ੍ਹਾਂ ਆਪਣੇ ਪੈ ਗਏ ਵਲ ਸਾਰੇ ਤੇ ਹੁਣ ਆਪਾਂ ਇਹਨੂੰ ਜੜਾਂਗੇ। ਇੱਕ ਵਾਰੀ ਇਸ ਤਰ੍ਹਾਂ ਰੱਖ ਕੇ ਆਪਾਂ ਮਿਣ ਲਾਂਗੇ ਤੇ ਆਪਣੇ ਜਿਹੜੇ ਟੱਕ ਬਰਾਬਰ ਚਾਹੀਦੇ। ਹੁਣ ਆਪਾਂ ਬੈਲਟ ਜਿਹੜੀ ਹੈ ਇੱਥੋਂ ਰੱਖ ਕੇ ਚਿੜੀ ਵਾਲਾ ਪਾਸਾ ਜਿੱਧਰ ਵਲਾਂ ਲਈ ਰੱਖ ਲੈਣਾ, ਜਿੱਧਰ ਆਪਾਂ ਚਿੜੀ ਬਣਾਉਣੀ ਹੈ, ਤੇ ਇਸ ਤਰੀਕੇ ਨਾਲ ਆਪਾਂ ਸਾਰੀ ਬੈਲਟ ਨੂੰ ਉੱਪਰ ਨਾਲ ਨਾਲ ਸਿਲਾਈ ਕਰ ਲੈਣਾ। ਠੀਕ ਹੈ। ਆਪਾਂ ਕੱਪੜਾ ਜਿਹੜਾ ਵਿੱਚ ਇੱਕੋ ਜਿਹਾ ਦੇਣਾ, ਪੈਰ ਦੇ ਹਿਸਾਬ ਨਾਲ ਆਪਾਂ ਸਿਲਾਈ ਲਾਉਣੀ ਹੁੰਦੀ ਹੈ ਤੇ ਬੈਕ ਵਾਲੀ ਝੋਲੀ ਜਿਹੜੀ ਹੈ ਤੇ ਉਹ ਆਪਣੀ ਜਿਹੜੀ ਬੈਲਟ ਦੀ ਸਿਲਾਈ ਹੈ ਬਰਾਬਰ ਆਉਣਾ ਚਾਹੀਦੀ ਹੈ। ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਜੜਨਾ। ਤੇ ਹੁਣ ਆਪਾਂ ਉੱਪਰਲੀ ਸਿਉਣ ਇਹਦੀ ਬੈਲਟ ਵਾਲੀ ਸਿਉਣ ਨੀਚੇ ਵਾਲੀ ਪਰੇ ਨੂੰ ਕਰਕੇ ਬੈਲਟ ਵਾਲੀ ਨੂੰ, ਤੇ ਫਿਰ ਆਪਾਂ ਉੱਪਰ ਦੀ ਜਿਹੜੀ ਸਿਲਾਈ ਨੱਪ ਟੌਪ ਸਟਿਚ ਜਿਹੜਾ ਲਾਉਣਾ ਆਪਾਂ ਸਿਲਾਈ ਨੱਪ ਦੇਣੀ ਹੈ। ਤੇ ਹੁਣ ਆਪਾਂ ਜੜਾਂਗੇ ਇਹਦੀ ਮੋਹਰੀ। ਮੋਹਰੀ ਇਸ ਤਰੀਕੇ ਨਾਲ ਆਪਾਂ ਬੁਕਰਮ ਕੱਟ ਲਈ ਸੀ ਤੇ ਇਹਨੂੰ ਆਪਾਂ ਕੱਪੜੇ ਦੇ ਉੱਪਰ ਇਸ ਤਰ੍ਹਾਂ ਡਬਲ ਕਰ ਲਾਂਗੇ ਕੱਪੜਾ ਤੇ ਸਿੱਧੀ ਸਿਲਾਈ ਲਾ ਲੈਣੀ। ਠੀਕ ਹੈ ਜੀ। ਤੇ ਇੱਥੋਂ ਆਪਾਂ ਇੱਦਾਂ ਕੇਰਾਂ ਤਿਆਰ ਕਰ ਲੈਣੀ ਹੈ ਕੱਪੜਾ ਨਾਲ ਅਟੈਚ ਕਰਕੇ। ਤੇ ਇੱਥੋਂ ਇੱਦਾਂ ਹੀ ਆਪਾਂ ਦੋਨੇ ਸਲਵਾਰਾਂ ਦੀ ਬੁਕਰਮ ਇਕੱਠੀ ਤੇ ਵੀ ਲਾ ਸਕਦੇ ਹਾਂ ਤੇ ਅਲੱਗ-ਅਲੱਗ ਵੀ ਲਾ ਸਕਦੇ ਹਾਂ। ਠੀਕ ਹੈ ਨਾ। ਇੱਦਾਂ ਆਪਾਂ ਰੈਡੀ ਕਰ ਲੈਣੀ ਹੈ। ਹੁਣ ਆਪਾਂ ਇਹਦੀ ਮੂਹਰੀ ਦੇ ਉੱਪਰ ਇਸ ਤਰ੍ਹਾਂ ਰੱਖ ਕੇ ਤੇ ਇਹਦੀ ਆਪਾਂ ਪੈਰ ਪੈਰ ਦਾ ਬਖਾ ਰੱਖ ਕੇ ਸਿਲਾਈ ਲਾਵਾਂਗੇ। ਜਦੋਂ ਮੂਹਰੀ ਜੜਨੀ ਹੈ ਪੈਰ ਪੈਰ ਦਾ ਬਖਾ ਰੱਖ ਕੇ ਤੇ ਇੱਦਾਂ ਆਪਾਂ ਇਹਦੇ ਨਾਲ ਨਾਲ ਸਿਲਾਈ ਲਾ ਲੈਣੀ ਹੈ। ਠੀਕ ਹੈ ਜੀ। ਤੇ ਇਹ ਆਪਣੀ ਲੱਗ ਗਈ ਸਿਲਾਈ। ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਤੇ ਬੁਕਰਮ ਆਪਾਂ ਰੱਖਾਂਗੇ ਸਿੱਧੀ। ਠੀਕ ਹੈ। ਸਿੱਧੀ ਰੱਖ ਕੇ ਆਪਾਂ ਉੱਪਰਲੀ ਸਾਈਡ ਸਿਲਾਈ ਲਾਵਾਂਗੇ ਤੇ ਆਪਾਂ ਨੀਚੇ ਵਾਲੀ ਸਾਈਡ ਵੀ ਪਹਿਲਾਂ ਲਾ ਸਕਦੇ ਹਾਂ। ਠੀਕ ਹੈ ਨਾ। ਤੇ ਆਪਾਂ ਵਲ ਨਹੀਂ ਪੈਣ ਦੇਣਾ ਕੋਈ ਵੀ, ਸਿੱਧਾ ਸਿੱਧਾ ਕੱਪੜੇ ਨੂੰ ਆਪਾਂ ਉੱਪਰਲੀ ਸਾਈਡ ਨੂੰ ਸਿੱਧਾ ਕਰਕੇ ਰੱਖਣਾ ਤੇ ਇੱਦਾਂ ਆਪਾਂ ਮੋਹਰੀ ਜੜਨੀ ਹੈ। ਠੀਕ ਹੈ। ਹੁਣ ਆਪਣੀ ਮੋਹਰੀਆਂ ਬਣ ਕੇ ਰੈਡੀ ਹੋ ਗਈਆਂ। ਹੁਣ ਆਪਾਂ ਇਹ ਮੋਹਰੀ ਦਾ ਨਿਸ਼ਾਨ ਕਿਵੇਂ ਲਾਉਣਾ ਉਹ ਤੁਹਾਨੂੰ ਦੱਸਾਂਗੇ। ਉੱਪਰਲੀ ਸਾਈਡ ਤੋਂ ਆਪਾਂ ਜਿਹੜਾ ਤੇ ਅੱਠ, ਜਿਵੇਂ ਨੀਚੇ ਅੱਠ ਆ ਤੇ ਉੱਪਰ ਸਾਢੇ ਅੱਠ ਲਾ ਕੇ ਇਹਨਾਂ ਨੂੰ ਮਿਲਾ ਲਾਂਗੇ। ਫਿਰ ਆਪਾਂ ਉੱਪਰ ਨੂੰ ਇਸ ਤਰ੍ਹਾਂ ਘਟਦੀ ਘਟਦੀ ਸਿਲਾਈ ਲਾਵਾਂਗੇ। ਇਸੇ ਤਰੀਕੇ ਨਾਲ ਦੋਨੇ ਸਾਈਡਾਂ ਤੇ ਆਪਾਂ ਨੇ ਜਿਹੜੀ ਸਿਲਾਈ ਲਾਉਣੀ ਹੈ ਇਹਦੀ। ਠੀਕ ਹੈ ਨਾ। ਤੇ ਇਹ ਨਹੀਂ ਆਪਾਂ ਵੀ ਇੱਕਦਮ ਤਿਰਛੀ ਨਹੀਂ ਕਰਨੀ, ਸਟ੍ਰੇਟ ਸਲਵਾਰ ਦੀ ਇੱਦਾਂ ਹੀ ਲਾਉਣੀ ਹੁੰਦੀ ਹੈ ਕਿ ਨੀਚੇ ਤੋਂ ਜੇ ਅੱਠ ਹੈ ਤਾਂ ਉੱਪਰੋਂ ਸਾਢੇ ਅੱਠ। ਤੇ ਹੁਣ ਆਪਣੀ ਸਲਵਾਰ ਜਿਹੜੀ ਨੀਚੇ ਤੋਂ ਆਪਾਂ ਸੀਨ ਲਾ ਲਈ ਹੈ ਤੇ ਹੁਣ ਆਪਾਂ ਇਹਨੂੰ ਮਿਣ ਕੇ ਫਿਰ ਨੇਫਾ ਬਾਅਦ ਵਿੱਚ ਮੋੜਨਾ ਹੁੰਦਾ। ਠੀਕ ਹੈ। ਸਾਰੀ ਸਲਵਾਰ ਤੁਸੀਂ ਤਿਆਰ ਕਰਕੇ ਤੇ ਇਸ ਤਰ੍ਹਾਂ ਮਿਣ ਕੇ ਇਹਦੇ ਇੱਥੇ ਨਿਸ਼ਾਨ ਲਗਾ ਲੈਣਾ। ਠੀਕ ਹੈ। ਤੇ ਜਿੰਨੀ ਆਪਣੀ ਲੈਂਥ ਆ ਉੱਥੇ ਦੋਨੇ ਸਾਈਡਾਂ ਤੇ ਨਿਸ਼ਾਨ ਲਾ ਕੇ ਦੋਨੇ ਉੱਦਾਂ ਆਪਾਂ ਬਰਾਬਰ ਕਰਕੇ ਪਹੁੰਚੇ ਰੱਖੇ ਆ ਨਾ।
ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ ਤੇ ਇਸ ਨਿਸ਼ਾਨ ਤੋਂ ਇੱਦਾਂ ਰੱਖਾਂਗੇ, ਤੁਹਾਨੂੰ ਦਿਸੂਗਾ। ਤੇ ਜਿਹੜੀ ਆਪਣੀ ਹੈ ਇੱਥੋਂ ਆਪਣੀ ਬੈਲਟ ਜਿਹੜੀ ਇੱਕੋ ਜਿਹੀ ਰਹਿ ਗਈ ਹੈ, ਉੱਥੇ ਆਪਾਂ ਵਿਚਾਲੇ ਲਾ ਕੇ ਨਿਸ਼ਾਨ ਤੇ ਇੱਦਾਂ ਆਪਾਂ ਮਿਲਾ ਲੈਣਾ, ਠੀਕ ਹੈ। ਇੱਥੋਂ ਤੱਕ ਆਪਾਂ ਜਿਹੜਾ ਇਹ ਨੇਫਾ ਮੋੜਨਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਬਣਾ ਲੈਣੀ ਚਿੜੀ। ਤੇ ਲੈਂਥ ਤੁਸੀਂ ਜ਼ਰੂਰ ਬਾਅਦ 'ਚ ਮੋੜਿਆ ਕਰੋ, ਨੇਫਾ ਇਕੱਲਾ ਛੱਡ ਲਿਆ ਕਰੋ, ਫਿਰ ਆਪਣੀ ਸਲਵਾਰ ਦਾ ਕੋਈ ਫਰਕ ਨਹੀਂ ਪੈਂਦਾ। ਜੇ ਆਪਣੀ ਜਿੰਨੀ ਆਪਾਂ ਨੂੰ ਚਾਹੀਦੀ ਹੈ ਫਿਰ ਉਨੀ ਆਪਾਂ ਇਹ ਬਣਾ ਸਕਦੇ ਹਾਂ ਨਾ। ਤੇ ਹੁਣ ਆਪਾਂ ਇਹ ਚਿੜੀ ਬਣਾ ਲਈ ਹੈ ਤੇ ਹੁਣ ਆਪਾਂ ਇਸ ਤਰੀਕੇ ਨਾਲ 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 ਰੱਖ ਕੇ ਨੇਫਾ ਫੋਲਡ ਕਰਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਮੋੜੀ ਜਾਣਾ ਤੇ ਨਾਲ ਦੀ ਨਾਲ ਡਬਲ ਸਿਲਾਈ ਇੱਥੋਂ ਜ਼ਰੂਰ ਕਰਨੀ ਹੈ, ਨੇ ਜਿੱਥੋਂ ਆਪਣੀ ਸ਼ੁਰੂ ਹੁੰਦੀ ਚਿੜੀ ਇੱਥੋਂ ਆਪਾਂ ਕਰਨੀ ਹੈ ਇਸ ਤਰ੍ਹਾਂ ਡਬਲ ਸਿਲਾਈ। ਤੇ ਹੁਣ ਆਪਣਾ ਜਿਹੜਾ ਇਹ ਨੇਫਾ ਫੋਲਡ ਹੋ ਗਿਆ, ਠੀਕ ਹੈ ਜੀ। ਤੇ ਆਪਣੀ ਸਲਵਾਰ ਬਣ ਕੇ ਰੈਡੀ ਹੋ ਗਈ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਸ ਤਰੀਕੇ ਨਾਲ ਆਪਾਂ ਦੋਨਾਂ ਸਾਈਡਾਂ ਤੇ ਚਾਰ ਚਾਰ ਉਂਗਲਾਂ ਜ਼ਰੂਰੀ ਹੁੰਦੇ ਛੱਡਣੇ। ਤੇ ਜੇ ਜੇ ਤੁਸੀਂ ਇੱਦਾਂ ਦੀਆਂ ਹੋਰ ਵੀ ਵੀਡੀਓ ਵੇਖਣੀ ਚਾਹੁੰਦੇ ਹੋ, ਪਲੀਜ਼ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਜ਼ਰੂਰ ਕਰ ਲਿਓ ਪਲੀਜ਼। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਅਗਲੀ।